Jagbani T V ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਖਾਂ ਜਸਪਾਲ ਸਿੰਘ ਸੰਧੂ। ਤਾਂ ਮੌਸਮ ਨੂੰ ਲੈ ਕੇ ਚੇਤਾਵਨੀ ਜਾਰੀ ਕਰ ਦਿੱਤੀ ਹੈ, Red Alert ਜਾਰੀ ਕਰ ਦਿੱਤਾ ਗਿਆ। ਤੇਜ਼ ਤੂਫਾਨ ਤੇ ਭਾਰੀ ਮੀਂਹ ਆਉਣ ਦੀ ਚੇਤਾਵਨੀ ਜਿਹੜੀ ਉਹ ਦਿੱਤੀ ਗਈ ਹੈ, ਜਿਸ ਨੂੰ ਲੈ ਕੇ ਦਿੱਲੀ ਦੇ ਵਿੱਚ Red Alert ਜਾਰੀ ਕਰ ਦਿੱਤਾ ਗਿਆ। ਔਰ ਪੰਜਾਬ ਨੂੰ ਲੈ ਕੇ ਵੀ ਤੁਹਾਨੂੰ ਦੱਸ ਦੇ ਕਿ ਪੰਜ ਦਿਨ ਦਾ ਇੱਥੇ ਅਲਰਟ ਜਾਰੀ ਕੀਤਾ ਸੀਗਾ, ਪਰ ਚਾਲੀ ਤੋਂ ਵੱਧ ਉਡਾਣਾਂ ਜਿਹੜੀਆਂ ਨੇ, Flights ਜਿਹੜੀਆਂ ਨੇ, ਉਹਨਾਂ ਦੇ ਰੂਟ ਡਾਇਵਰਟ ਕਰ ਦਿੱਤੇ ਗਏ ਨੇ। ਸੌ ਤੋਂ ਵੱਧ Flights ਜਿਹੜੀਆਂ ਨੇ ਉਹ Delay ਹੋ ਚੁੱਕੀਆਂ ਨੇ। ਔਰ ਤੁਹਾਨੂੰ ਦੱਸ ਦਈਏ ਕਿ ਸੱਤਰ ਤੋਂ ਅੱਸੀ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਦੇ ਨਾਲ ਹਵਾਵਾਂ ਚੱਲਣ ਦਾ ਹੀ ਆਸ਼ੰਕਾ ਜਿਹੜੀ ਉਹ ਜਤਾਈ ਗਈ ਹੈ। ਮੌਸਮ ਵਿਭਾਗ ਦੇ ਵੱਲੋਂ ਬਕਾਇਦਾ ਇਹ ਚੇਤਾਵਨੀ ਦਿੱਤੀ ਗਈ ਹੈ ਕਿ ਸੱਤਰ ਤੋਂ ਅੱਸੀ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਤੇਜ਼ ਤੂਫਾਨ ਆਏਗਾ ਔਰ ਤੇਜ਼ ਹਵਾਵਾਂ ਚੱਲਣਗੀਆਂ ਤੇ ਭਾਰੀ ਮੀਂਹ ਪੈ ਸਕਦਾ ਹੈ। ਹੇਲ ਸਟਾਰਮ ਆਉਣ ਦੀ ਚੇਤਾਵਨੀ ਜਿਹੜੀ ਦਿੱਤੀ ਗਈ ਹੈ, ਜਿਸ ਨੂੰ ਲੈ ਕੇ Red Alert ਜਾਰੀ ਕਰ ਦਿੱਤਾ ਗਿਆ ਹੈ ਔਰ ਇਹਦਾ ਵੱਡਾ ਅਸਰ ਆਵਾਜਾਈ ਤੇ ਦੇਖਣ ਨੂੰ ਮਿਲਿਆ। ਸਭ ਤੋਂ ਪਹਿਲਾਂ ਅਸੀਂ ਗੱਲ ਕਰੀਏ ਤਾਂ ਦਿੱਲੀ ਏਅਰਪੋਰਟ ਤੇ ਗਹਿਮਾ ਗਹਿਮੀ ਦੇਖਣ ਨੂੰ ਮਿਲੀ ਹੈ, ਕਿਉਂਕਿ ਬਹੁਤ ਸਾਰੀਆਂ ਫਲਾਈਟਾਂ ਰੱਦ ਵੀ ਹੋਈਆਂ ਨੇ ਔਰ ਚਾਲੀ ਤੋਂ ਵੱਧ ਫਲਾਈਟਾਂ ਦੇ ਰੂਟ ਡਾਇਵਰਟ ਕਰ ਦਿੱਤੇ ਗਏ ਨੇ। ਸੌ ਤੋਂ ਵੱਧ ਉਡਾਣਾਂ ਜਿਹੜੀਆਂ ਨੇ ਉਹ Delay ਹੋਈਆਂ ਨੇ। ਔਰ ਜੇਕਰ ਤੁਸੀਂ ਵੀ ਹਵਾਈ ਸਫ਼ਰ ਕਰਨਾ ਹੈ, ਤੁਹਾਡੀ ਵੀ ਫਲਾਈਟ ਹੈ, ਤਾਂ ਇੱਕ ਵਾਰੀ ਏਅਰਪੋਰਟ ਜਾਣ ਤੋਂ ਪਹਿਲਾਂ ਆਪਣੀ ਫਲਾਈਟ ਦਾ ਸ਼ਡਿਊਲ ਜਿਹੜਾ ਆ ਉਹ ਚੈੱਕ ਕਰ ਲਿਆ ਜਾਵੇ। ਜਿਹੜੀ ਵੀ ਤੁਸੀਂ ਏਅਰਲਾਈਨ ਦੀ ਟਿਕਟ ਖਰੀਦੀ ਹੈ, ਉਹ ਏਅਰਲਾਈਨ ਦੀ ਅਫੀਸ਼ੀਅਲ ਵੈਬਸਾਈਟ ਤੇ ਜਾ ਕੇ ਤੁਸੀਂ ਰੂਟ, ਜੇਕਰ ਉਹਦਾ ਤਾਂ ਰੂਟ ਡਾਇਵਰਟ ਹੈ ਤਾਂ ਉਹ ਰੂਟ ਦੀ ਤੁਸੀਂ ਜਾਣਕਾਰੀ ਲੈ ਸਕਦੇ ਹੋ। ਜੇਕਰ ਤੁਹਾਡੀ ਫਲਾਈਟ Delay ਕਰ ਦਿੱਤੀ ਗਈ ਹੈ ਤਾਂ ਤੁਸੀਂ ਤਾਂ ਵੀ ਅਫੀਸ਼ੀਅਲ ਵੈਬਸਾਈਟ ਤੇ ਜਾ ਕੇ ਆਪਣੀ ਨਵੀਂ ਟਾਈਮਿੰਗ ਜਿਹੜੀ ਹੈ ਉਹ ਦੇਖ ਸਕਦੇ ਹੋ ਕਿ ਹੁਣ ਤੁਹਾਡੀ ਫਲਾਈਟ ਦਾ ਸ਼ਡਿਊਲ ਕੀ ਹੈ, ਕਦੋਂ ਤੁਹਾਡੀ ਫਲਾਈਟ ਉੱਡੇਗੀ। ਤਾਂ ਮੌਸਮ ਜਿਹੜਾ ਆ ਬਹੁਤ ਖਰਾਬ ਹੋਣ ਵਾਲਾ ਹੈ। ਮੌਸਮ ਵਿਭਾਗ ਦੇ ਵੱਲੋਂ ਬਕਾਇਦਾ Red Alert ਜਾਰੀ ਕਰ ਦਿੱਤਾ ਗਿਆ ਹੈ ਔਰ ਚੱਕਰਵਰਤੀ ਤੂਫਾਨ ਦੀ ਚੇਤਾਵਨੀ ਦੇ ਦਿੱਤੀ ਗਈ ਹੈ ਕਿ ਸੱਤਰ ਤੋਂ ਅੱਸੀ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਤੇਜ਼ ਤੂਫਾਨ ਆਵੇਗਾ, ਤੇਜ਼ ਹਵਾਵਾਂ ਚੱਲਣਗੀਆਂ ਤੇ ਭਾਰੀ ਬਾਰਿਸ਼ ਔਰ ਗੜੇਮਾਰੀ ਵੀ ਦੇਖਣ ਨੂੰ ਮਿਲ ਸਕਦੀ ਹੈ। ਹਾਲਾਂਕਿ ਬੀਤੀ ਰਾਤ ਅਸੀਂ ਜੇਕਰ ਗੱਲ ਕਰੀਏ ਤਾਂ ਪਟਿਆਲੇ ਦੇ ਵਿੱਚ, ਪਠਾਨਕੋਟ ਦੇ ਵਿੱਚ ਕਈ ਜਗ੍ਹਾ ਤੇ ਗੜੇਮਾਰੀ ਦੇਖਣ ਨੂੰ ਮਿਲੀ ਔਰ ਭਾਰੀ ਬਾਰਿਸ਼ ਵੀ ਦੇਖਣ ਨੂੰ ਮਿਲੀ ਹੈ ਔਰ ਤੇਜ਼ ਹਵਾਵਾਂ ਵੀ ਚੱਲੀਆਂ ਨੇ, ਜਿਹਦੇ ਨਾਲ ਬਹੁਤ ਨੁਕਸਾਨ ਹੋਇਆ ਹੈ। ਕਿਸਾਨ ਵੀਰਾਂ ਦੀਆਂ ਫਸਲਾਂ ਲੰਮੇ ਪੈ ਚੁੱਕੀਆਂ ਨੇ, ਰੁੱਖ ਜਿਹੜੇ ਨੇ ਸੜਕਾਂ ਦੇ ਉੱਪਰ ਉਹ ਡਿੱਗ ਚੁੱਕੇ ਨੇ। ਤਾਂ ਇਸ ਕਦਰ, ਕਿਉਂਕਿ ਪਹਿਲਾਂ ਹੀ ਅਸੀਂ ਸੂਚਿਤ ਕੀਤਾ ਸੀ ਕਿ ਮੌਸਮ ਨੂੰ ਲੈ ਕੇ ਅਲਰਟ ਜਾਰੀ ਹੋ ਚੁੱਕਿਆ ਹੈ, ਅਗਲੇ ਚਾਰ ਤੋਂ ਪੰਜ ਦਿਨ ਭਾਰੀ ਮੀਂਹ ਔਰ ਤੇਜ਼ ਤੂਫਾਨ ਦੇਖਣ ਨੂੰ ਮਿਲ ਸਕਦਾ ਹੈ। ਤਾਂ ਉਹ ਕੀ ਹੋਇਆ, ਮੌਸਮ ਵਿਭਾਗ ਦੇ ਵੱਲੋਂ ਚੇਤਾਵਨੀ ਜਾਰੀ ਕਰ ਦਿੱਤੀ ਗਈ ਹੈ।
Red Alert ਜਾਰੀ ਕਰ ਦਿੱਤਾ ਗਿਆ। ਚਾਲੀ ਤੋਂ ਵੱਧ ਫਲਾਈਟਾਂ ਦੇ ਰੂਟ ਡਾਇਵਰਟ ਕਰ ਦਿੱਤੇ ਗਏ ਨੇ, ਸੌ ਤੋਂ ਵੱਧ ਫਲਾਈਟਾਂ Delay ਹੋਈਆਂ ਨੇ, ਕਈ ਫਲਾਈਟਾਂ ਰੱਦ ਕਰ ਦਿੱਤੀਆਂ ਗਈਆਂ ਨੇ ਸਿਰਫ ਔਰ ਸਿਰਫ ਮੌਸਮ ਦੀ ਖਰਾਬੀ ਕਰਕੇ, ਕਿਉਂਕਿ ਮੌਸਮ ਖਰਾਬ ਹੋ ਚੁੱਕਿਆ ਹੈ। ਦਿੱਲੀ ਦੇ ਵਿੱਚ Red Alert ਮੌਸਮ ਨੂੰ ਲੈ ਕੇ ਜਾਰੀ ਕਰ ਦਿੱਤਾ ਗਿਆ ਔਰ ਦਿੱਲੀ ਏਅਰਪੋਰਟ ਦੀਆਂ ਤਸਵੀਰਾਂ, ਬਿਲਕੁਲ ਐਕਸਕਲੂਸਿਵ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਲੋਕ ਹੁਣ ਖੱਜਲ ਹੋ ਰਹੇ ਨੇ ਕਿਉਂਕਿ ਫਲਾਈਟਾਂ Delay ਕਰ ਦਿੱਤੀਆਂ ਗਈਆਂ, ਕਈਆਂ ਦੇ ਰੂਟ ਜਿਹੜੇ ਨੇ ਉਹ ਡਾਇਵਰਟ ਕਰ ਦਿੱਤੇ ਗਏ ਔਰ ਕਈ ਫਲਾਈਟਾਂ ਕੈਂਸਲ ਕਰ ਦਿੱਤੀਆਂ ਗਈਆਂ ਨੇ। ਔਰ ਇਹ ਦੇਖੋ ਤੁਸੀਂ, ਗਹਿਮਾ ਗਹਿਮੀ ਵਾਲਾ ਮਾਹੌਲ ਦਿੱਲੀ ਏਅਰਪੋਰਟ ਤੇ ਬਣਿਆ ਹੋਇਆ ਹੈ। ਲੋਕ ਆਪਣੀਆਂ ਫਲਾਈਟਾਂ ਦਾ ਸ਼ਡਿਊਲ ਦੇਖ ਰਹੇ ਨੇ, ਪਰ ਫਲਾਈਟਾਂ ਬਿਲਕੁਲ Delay ਕਰ ਦਿੱਤੀਆਂ ਗਈਆਂ ਨੇ। ਜਿਹੜੀ ਅੱਠ ਵਜੇ ਚੱਲਣੀ ਸੀ ਉਹ ਬਾਰਾਂ ਵਜੇ ਕਰ ਦਿੱਤੀ ਹੈ, ਜਿਹੜੀ ਕੋਈ ਬਾਰਾਂ ਵਜੇ ਕਰਨੀ ਸੀ ਉਹ ਸ਼ਾਮ ਨੂੰ ਕਰ ਦਿੱਤੀ ਹੈ। ਤਾਂ ਇਸ ਕਦਰ ਦੇ ਨਾਲ ਫਲਾਈਟਾਂ Delay ਕਰ ਦਿੱਤੀਆਂ ਗਈਆਂ ਨੇ। ਵੱਡੀ ਖਬਰ ਹੈ, ਸੱਤਰ ਤੋਂ ਅੱਸੀ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਹਵਾਵਾਂ ਚੱਲਣਗੀਆਂ। ਤੇਜ਼ ਤੂਫਾਨ ਦੀ ਚੇਤਾਵਨੀ ਦੇ ਦਿੱਤੀ ਹੈ। ਗੜੇਮਾਰੀ ਦੇ ਨਾਲ ਨਾਲ ਮੀਂਹ ਵੀ ਦੇਖਣ ਨੂੰ ਮਿਲ ਸਕਦਾ ਹੈ। ਸੋ ਘਰੋਂ ਨਿਕਲਣ ਤੋਂ ਪਹਿਲਾਂ ਮੌਸਮ ਦੇਖ ਲਿਓ ਔਰ ਜੇ ਕਿਸੇ ਨੇ ਹਵਾਈ ਸਫ਼ਰ ਕਰਨਾ ਹੈ ਤਾਂ ਆਪਣਾ ਸ਼ਡਿਊਲ ਜਿਹੜਾ ਹੈ ਉਹ ਚੈੱਕ ਕਰ ਸਕਦੇ ਨੇ। ਦਿੱਤੀ ਹੈ, Red Alert ਜਾਰੀ ਕਰ ਦਿੱਤਾ ਗਿਆ। ਤੇਜ਼ ਤੂਫਾਨ ਤੇ ਭਾਰੀ ਮੀਂਹ ਆਉਣ ਦੀ ਚੇਤਾਵਨੀ ਜਿਹੜੀ ਉਹ ਦਿੱਤੀ ਗਈ ਹੈ, ਜਿਸ ਨੂੰ ਲੈ ਕੇ ਦਿੱਲੀ ਦੇ ਵਿੱਚ Red Alert ਜਾਰੀ ਕਰ ਦਿੱਤਾ ਗਿਆ। ਔਰ ਪੰਜਾਬ ਨੂੰ ਲੈ ਕੇ ਵੀ ਤੁਹਾਨੂੰ ਦੱਸ ਦੇ ਕਿ ਪੰਜ ਦਿਨ ਦਾ ਇੱਥੇ ਅਲਰਟ ਜਾਰੀ ਕੀਤਾ ਸੀਗਾ, ਪਰ ਚਾਲੀ ਤੋਂ ਵੱਧ ਉਡਾਣਾਂ ਜਿਹੜੀਆਂ ਨੇ, Flights ਜਿਹੜੀਆਂ ਨੇ, ਉਹਨਾਂ ਦੇ ਰੂਟ ਡਾਇਵਰਟ ਕਰ ਦਿੱਤੇ ਗਏ ਨੇ। ਸੌ ਤੋਂ ਵੱਧ Flights ਜਿਹੜੀਆਂ ਨੇ ਉਹ Delay ਹੋ ਚੁੱਕੀਆਂ ਨੇ। ਔਰ ਤੁਹਾਨੂੰ ਦੱਸ ਦਈਏ ਕਿ ਸੱਤਰ ਤੋਂ ਅੱਸੀ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਦੇ ਨਾਲ ਹਵਾਵਾਂ ਚੱਲਣ ਦਾ ਹੀ ਆਸ਼ੰਕਾ ਜਿਹੜੀ ਉਹ ਜਤਾਈ ਗਈ ਹੈ। ਮੌਸਮ ਵਿਭਾਗ ਦੇ ਵੱਲੋਂ ਬਕਾਇਦਾ ਇਹ ਚੇਤਾਵਨੀ ਦਿੱਤੀ ਗਈ ਹੈ ਕਿ ਸੱਤਰ ਤੋਂ ਅੱਸੀ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਤੇਜ਼ ਤੂਫਾਨ ਆਏਗਾ ਔਰ ਤੇਜ਼ ਹਵਾਵਾਂ ਚੱਲਣਗੀਆਂ ਤੇ ਭਾਰੀ ਮੀਂਹ ਪੈ ਸਕਦਾ ਹੈ। ਹੇਲ ਸਟਾਰਮ ਆਉਣ ਦੀ ਚੇਤਾਵਨੀ ਜਿਹੜੀ ਦਿੱਤੀ ਗਈ ਹੈ, ਜਿਸ ਨੂੰ ਲੈ ਕੇ Red Alert ਜਾਰੀ ਕਰ ਦਿੱਤਾ ਗਿਆ ਹੈ ਔਰ ਇਹਦਾ ਵੱਡਾ ਅਸਰ ਆਵਾਜਾਈ ਤੇ ਦੇਖਣ ਨੂੰ ਮਿਲਿਆ। ਸਭ ਤੋਂ ਪਹਿਲਾਂ ਅਸੀਂ ਗੱਲ ਕਰੀਏ ਤਾਂ ਦਿੱਲੀ ਏਅਰਪੋਰਟ ਤੇ ਗਹਿਮਾ ਗਹਿਮੀ ਦੇਖਣ ਨੂੰ ਮਿਲੀ ਹੈ, ਕਿਉਂਕਿ ਬਹੁਤ ਸਾਰੀਆਂ ਫਲਾਈਟਾਂ ਰੱਦ ਵੀ ਹੋਈਆਂ ਨੇ ਔਰ ਚਾਲੀ ਤੋਂ ਵੱਧ ਫਲਾਈਟਾਂ ਦੇ ਰੂਟ ਡਾਇਵਰਟ ਕਰ ਦਿੱਤੇ ਗਏ ਨੇ। ਸੌ ਤੋਂ ਵੱਧ ਉਡਾਣਾਂ ਜਿਹੜੀਆਂ ਨੇ ਉਹ Delay ਹੋਈਆਂ ਨੇ। ਔਰ ਜੇਕਰ ਤੁਸੀਂ ਵੀ ਹਵਾਈ ਸਫ਼ਰ ਕਰਨਾ ਹੈ, ਤੁਹਾਡੀ ਵੀ ਫਲਾਈਟ ਹੈ, ਤਾਂ ਇੱਕ ਵਾਰੀ ਏਅਰਪੋਰਟ ਜਾਣ ਤੋਂ ਪਹਿਲਾਂ ਆਪਣੀ ਫਲਾਈਟ ਦਾ ਸ਼ਡਿਊਲ ਜਿਹੜਾ ਆ ਉਹ ਚੈੱਕ ਕਰ ਲਿਆ ਜਾਵੇ। ਜਿਹੜੀ ਵੀ ਤੁਸੀਂ ਏਅਰਲਾਈਨ ਦੀ ਟਿਕਟ ਖਰੀਦੀ ਹੈ, ਉਹ ਏਅਰਲਾਈਨ ਦੀ ਅਫੀਸ਼ੀਅਲ ਵੈਬਸਾਈਟ ਤੇ ਜਾ ਕੇ ਤੁਸੀਂ ਰੂਟ, ਜੇਕਰ ਉਹਦਾ ਤਾਂ ਰੂਟ ਡਿਵਰਟ ਹੈ ਤਾਂ ਉਹ ਰੂਟ ਦੀ ਤੁਸੀਂ ਜਾਣਕਾਰੀ ਲੈ ਸਕਦੇ ਹੋ। ਜੇਕਰ ਤੁਹਾਡੀ ਫਲਾਈਟ Delay ਕਰ ਦਿੱਤੀ ਗਈ ਹੈ ਤਾਂ ਤੁਸੀਂ ਤਾਂ ਵੀ ਅਫੀਸ਼ੀਅਲ ਵੈਬਸਾਈਟ ਤੇ ਜਾ ਕੇ ਆਪਣੀ ਨਵੀਂ ਟਾਈਮਿੰਗ ਜਿਹੜੀ ਹੈ ਉਹ ਦੇਖ ਸਕਦੇ ਹੋ ਕਿ ਹੁਣ ਤੁਹਾਡੀ ਫਲਾਈਟ ਦਾ ਸ਼ਡਿਊਲ ਕੀ ਹੈ, ਕਦੋਂ ਤੁਹਾਡੀ ਫਲਾਈਟ ਉੱਡੇਗੀ। ਤਾਂ ਮੌਸਮ ਜਿਹੜਾ ਆ ਬਹੁਤ ਖਰਾਬ ਹੋਣ ਵਾਲਾ ਹੈ। ਮੌਸਮ ਵਿਭਾਗ ਦੇ ਵੱਲੋਂ ਬਕਾਇਦਾ Red Alert ਜਾਰੀ ਕਰ ਦਿੱਤਾ ਗਿਆ ਹੈ ਔਰ ਚੱਕਰਵਰਤੀ ਤੂਫਾਨ ਦੀ ਚੇਤਾਵਨੀ ਦੇ ਦਿੱਤੀ ਗਈ ਹੈ ਕਿ ਸੱਤਰ ਤੋਂ ਅੱਸੀ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਤੇਜ਼ ਤੂਫਾਨ ਆਵੇਗਾ, ਤੇਜ਼ ਹਵਾਵਾਂ ਚੱਲਣਗੀਆਂ ਤੇ ਭਾਰੀ ਬਾਰਿਸ਼ ਔਰ ਗੜੇਮਾਰੀ ਵੀ ਦੇਖਣ ਨੂੰ ਮਿਲ ਸਕਦੀ ਹੈ। ਹਾਲਾਂਕਿ ਬੀਤੀ ਰਾਤ ਅਸੀਂ ਜੇਕਰ ਗੱਲ ਕਰੀਏ ਤਾਂ ਪਟਿਆਲੇ ਦੇ ਵਿੱਚ, ਪਠਾਨਕੋਟ ਦੇ ਵਿੱਚ ਕਈ ਜਗ੍ਹਾ ਤੇ ਗੜੇਮਾਰੀ ਦੇਖਣ ਨੂੰ ਮਿਲੀ ਔਰ ਭਾਰੀ ਬਾਰਿਸ਼ ਵੀ ਦੇਖਣ ਨੂੰ ਮਿਲੀ ਹੈ ਔਰ ਤੇਜ਼ ਹਵਾਵਾਂ ਵੀ ਚੱਲੀਆਂ ਨੇ, ਜਿਹਦੇ ਨਾਲ ਬਹੁਤ ਨੁਕਸਾਨ ਹੋਇਆ ਹੈ। ਕਿਸਾਨ ਵੀਰਾਂ ਦੀਆਂ ਫਸਲਾਂ ਲੰਮੇ ਪੈ ਚੁੱਕੀਆਂ ਨੇ, ਰੁੱਖ ਜਿਹੜੇ ਨੇ ਸੜਕਾਂ ਦੇ ਉੱਪਰ ਉਹ ਡਿੱਗ ਚੁੱਕੇ ਨੇ। ਤਾਂ ਇਸ ਕਦਰ, ਕਿਉਂਕਿ ਪਹਿਲਾਂ ਹੀ ਅਸੀਂ ਸੂਚਿਤ ਕੀਤਾ ਸੀ ਕਿ ਮੌਸਮ ਨੂੰ ਲੈ ਕੇ ਅਲਰਟ ਜਾਰੀ ਹੋ ਚੁੱਕਿਆ ਹੈ, ਅਗਲੇ ਚਾਰ ਤੋਂ ਪੰਜ ਦਿਨ ਭਾਰੀ ਮੀਂਹ ਔਰ ਤੇਜ਼ ਤੂਫਾਨ ਦੇਖਣ ਨੂੰ ਮਿਲ ਸਕਦਾ ਹੈ। ਤਾਂ ਉਹੀ ਹੋਇਆ, ਮੌਸਮ ਵਿਭਾਗ ਦੇ ਵੱਲੋਂ ਚੇਤਾਵਨੀ ਜਾਰੀ ਕਰ ਦਿੱਤੀ ਗਈ ਹੈ, Red Alert ਜਾਰੀ ਕਰ ਦਿੱਤਾ ਗਿਆ। ਚਾਲੀ ਤੋਂ ਵੱਧ ਫਲਾਈਟਾਂ ਦੇ ਰੂਟ ਡਾਇਵਰਟ ਕਰ ਦਿੱਤੇ ਗਏ ਨੇ, ਸੌ ਤੋਂ ਵੱਧ ਫਲਾਈਟਾਂ Delay ਹੋਈਆਂ ਨੇ, ਕਈ ਫਲਾਈਟਾਂ ਰੱਦ ਕਰ ਦਿੱਤੀਆਂ ਗਈਆਂ ਨੇ ਸਿਰਫ ਔਰ ਸਿਰਫ ਮੌਸਮ ਦੀ ਖਰਾਬੀ ਕਰਕੇ, ਕਿਉਂਕਿ ਮੌਸਮ ਖਰਾਬ ਹੋ ਚੁੱਕਿਆ ਹੈ। ਦਿੱਲੀ ਦੇ ਵਿੱਚ Red Alert ਮੌਸਮ ਨੂੰ ਲੈ ਕੇ ਜਾਰੀ ਕਰ ਦਿੱਤਾ ਗਿਆ ਹੈ ਔਰ ਦਿੱਲੀ ਏਅਰਪੋਰਟ ਦੀਆਂ ਤਸਵੀਰਾਂ, ਬਿਲਕੁਲ ਐਕਸਕਲੂਸਿਵ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਲੋਕ ਹੁਣ ਖੱਜਲ ਹੋ ਰਹੇ ਨੇ ਕਿਉਂਕਿ ਫਲਾਈਟਾਂ Delay ਕਰ ਦਿੱਤੀਆਂ ਗਈਆਂ, ਕਈਆਂ ਦੇ ਰੂਟ ਜਿਹੜੇ ਨੇ ਉਹ ਡਾਇਵਰਟ ਕਰ ਦਿੱਤੇ ਗਏ ਔਰ ਕਈ ਫਲਾਈਟਾਂ ਕੈਂਸਲ ਕਰ ਦਿੱਤੀਆਂ ਗਈਆਂ ਨੇ। ਔਰ ਇਹ ਦੇਖੋ ਤੁਸੀਂ, ਗਹਿਮਾ ਗਹਿਮੀ ਵਾਲਾ ਮਾਹੌਲ ਦਿੱਲੀ ਏਅਰਪੋਰਟ ਤੇ ਬਣਿਆ ਹੋਇਆ। ਲੋਕ ਆਪਣੀਆਂ ਫਲਾਈਟਾਂ ਦਾ ਸ਼ਡਿਊਲ ਦੇਖ ਰਹੇ ਨੇ, ਪਰ ਫਲਾਈਟਾਂ ਬਿਲਕੁਲ Delay ਕਰ ਦਿੱਤੀਆਂ ਗਈਆਂ ਨੇ। ਜਿਹੜੀ ਅੱਠ ਵਜੇ ਚੱਲਣੀ ਸੀ ਉਹ ਬਾਰਾਂ ਵਜੇ ਕਰ ਦਿੱਤੀ ਹੈ, ਜਿਹੜੀ ਕੋਈ ਬਾਰਾਂ ਵਜੇ ਕਰਨੀ ਸੀ ਉਹ ਸ਼ਾਮ ਨੂੰ ਕਰ ਦਿੱਤੀ ਹੈ। ਤਾਂ ਇਸ ਕਦਰ ਦੇ ਨਾਲ ਫਲਾਈਟਾਂ Delay ਕਰ ਦਿੱਤੀਆਂ ਗਈਆਂ ਨੇ। ਵੱਡੀ ਖਬਰ ਹੈ, ਸੱਤਰ ਤੋਂ ਅੱਸੀ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਹਵਾਵਾਂ ਚੱਲਣਗੀਆਂ, ਤੇਜ਼ ਤੂਫਾਨ ਦੀ ਚੇਤਾਵਨੀ ਦੇ ਦਿੱਤੀ ਹੈ। ਗੜੇਮਾਰੀ ਦੇ ਨਾਲ ਨਾਲ ਮੀਂਹ ਵੀ ਦੇਖਣ ਨੂੰ ਮਿਲ ਸਕਦਾ ਹੈ। ਸੋ ਘਰੋਂ ਨਿਕਲਣ ਤੋਂ ਪਹਿਲਾਂ ਮੌਸਮ ਦੇਖ ਲਿਓ ਔਰ ਜੇ ਕਿਸੇ ਨੇ ਹਵਾਈ ਸਫ਼ਰ ਕਰਨਾ ਹੈ ਤਾਂ ਆਪਣਾ ਸ਼ਡਿਊਲ ਜਿਹੜਾ ਹੈ ਉਹ ਚੈੱਕ ਕਰ ਸਕਦੇ ਨੇ। ਦਿੱਤੀ ਹੈ, Red Alert ਜਾਰੀ ਕਰ ਦਿੱਤਾ ਗਿਆ। ਤੇਜ਼ ਤੂਫਾਨ ਤੇ ਭਾਰੀ ਮੀਂਹ ਆਉਣ ਦੀ ਚੇਤਾਵਨੀ ਜਿਹੜੀ ਉਹ ਦਿੱਤੀ ਗਈ ਹੈ, ਜਿਸ ਨੂੰ ਲੈ ਕੇ ਦਿੱਲੀ ਦੇ ਵਿੱਚ Red Alert ਜਾਰੀ ਕਰ ਦਿੱਤਾ ਗਿਆ। ਔਰ ਪੰਜਾਬ ਨੂੰ ਲੈ ਕੇ ਵੀ ਤੁਹਾਨੂੰ ਦੱਸ ਦੇ ਕਿ ਪੰਜ ਦਿਨ ਦਾ ਇੱਥੇ ਅਲਰਟ ਜਾਰੀ ਕੀਤਾ ਸੀਗਾ, ਪਰ ਚਾਲੀ ਤੋਂ ਵੱਧ ਉਡਾਣਾਂ ਜਿਹੜੀਆਂ ਨੇ, Flights ਜਿਹੜੀਆਂ ਨੇ, ਉਹਨਾਂ ਦੇ ਰੂਟ ਡਾਇਵਰਟ ਕਰ ਦਿੱਤੇ ਗਏ ਨੇ। ਸੌ ਤੋਂ ਵੱਧ Flights ਜਿਹੜੀਆਂ ਨੇ ਉਹ Delay ਹੋ ਚੁੱਕੀਆਂ ਨੇ। ਔਰ ਤੁਹਾਨੂੰ ਦੱਸ ਦਈਏ ਕਿ ਸੱਤਰ ਤੋਂ ਅੱਸੀ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਦੇ ਨਾਲ ਹਵਾਵਾਂ ਚੱਲਣ ਦਾ ਹੀ ਆਸ਼ੰਕਾ ਜਿਹੜੀ ਉਹ ਜਤਾਈ ਗਈ ਹੈ। ਮੌਸਮ ਵਿਭਾਗ ਦੇ ਵੱਲੋਂ ਬਕਾਇਦਾ ਇਹ ਚੇਤਾਵਨੀ ਦਿੱਤੀ ਗਈ ਹੈ ਕਿ ਸੱਤਰ ਤੋਂ ਅੱਸੀ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਤੇਜ਼ ਤੂਫਾਨ ਆਏਗਾ ਔਰ ਤੇਜ਼ ਹਵਾਵਾਂ ਚੱਲਣਗੀਆਂ ਤੇ ਭਾਰੀ ਮੀਂਹ ਪੈ ਸਕਦਾ ਹੈ। ਹੇਲ ਸਟਾਰਮ ਆਉਣ ਦੀ ਚੇਤਾਵਨੀ ਜਿਹੜੀ ਦਿੱਤੀ ਗਈ ਹੈ, ਜਿਸ ਨੂੰ ਲੈ ਕੇ Red Alert ਜਾਰੀ ਕਰ ਦਿੱਤਾ ਗਿਆ ਹੈ ਔਰ ਇਹਦਾ ਵੱਡਾ ਅਸਰ ਆਵਾਜਾਈ ਤੇ ਦੇਖਣ ਨੂੰ ਮਿਲਿਆ। ਸਭ ਤੋਂ ਪਹਿਲਾਂ ਅਸੀਂ ਗੱਲ ਕਰੀਏ ਤਾਂ ਦਿੱਲੀ ਏਅਰਪੋਰਟ ਤੇ ਗਹਿਮਾ ਗਹਿਮੀ ਦੇਖਣ ਨੂੰ ਮਿਲੀ ਹੈ, ਕਿਉਂਕਿ ਬਹੁਤ ਸਾਰੀਆਂ ਫਲਾਈਟਾਂ ਰੱਦ ਵੀ ਹੋਈਆਂ ਨੇ ਔਰ ਚਾਲੀ ਤੋਂ ਵੱਧ ਫਲਾਈਟਾਂ ਦੇ ਰੂਟ ਡਾਇਵਰਟ ਕਰ ਦਿੱਤੇ ਗਏ ਨੇ। ਸੌ ਤੋਂ ਵੱਧ ਉਡਾਣਾਂ ਜਿਹੜੀਆਂ ਨੇ ਉਹ Delay ਹੋਈਆਂ ਨੇ। ਔਰ ਜੇਕਰ ਤੁਸੀਂ ਵੀ ਹਵਾਈ ਸਫ਼ਰ ਕਰਨਾ ਹੈ, ਤੁਹਾਡੀ ਵੀ ਫਲਾਈਟ ਹੈ, ਤਾਂ ਇੱਕ ਵਾਰੀ ਏਅਰਪੋਰਟ ਜਾਣ ਤੋਂ ਪਹਿਲਾਂ ਆਪਣੀ ਫਲਾਈਟ ਦਾ ਸ਼ਡਿਊਲ ਜਿਹੜਾ ਹੈ ਉਹ ਚੈੱਕ ਕਰ ਲਿਆ ਜਾਵੇ। ਜਿਹੜੀ ਵੀ ਤੁਸੀਂ ਏਅਰਲਾਈਨ ਦੀ ਟਿਕਟ ਖਰੀਦੀ ਹੈ, ਉਹ ਏਅਰਲਾਈਨ ਦੀ ਅਫੀਸ਼ੀਅਲ ਵੈਬਸਾਈਟ ਤੇ ਜਾ ਕੇ ਤੁਸੀਂ ਰੂਟ, ਜੇਕਰ ਉਹਦਾ ਤਾਂ ਰੂਟ ਡਾਇਵਰਟ ਹੈ ਤਾਂ ਉਹ ਰੂਟ ਦੀ ਤੁਸੀਂ ਜਾਣਕਾਰੀ ਲੈ ਸਕਦੇ ਹੋ। ਜੇਕਰ ਤੁਹਾਡੀ ਫਲਾਈਟ Delay ਕਰ ਦਿੱਤੀ ਗਈ ਹੈ ਤਾਂ ਤੁਸੀਂ ਤਾਂ ਵੀ ਅਫੀਸ਼ੀਅਲ ਵੈਬਸਾਈਟ ਤੇ ਜਾ ਕੇ ਆਪਣੀ ਨਵੀਂ ਟਾਈਮਿੰਗ ਜਿਹੜੀ ਹੈ ਉਹ ਦੇਖ ਸਕਦੇ ਹੋ ਕਿ ਹੁਣ ਤੁਹਾਡੀ ਫਲਾਈਟ ਦਾ ਸ਼ਡਿਊਲ ਕੀ ਹੈ, ਕਦੋਂ ਤੁਹਾਡੀ ਫਲਾਈਟ ਉੱਡੇਗੀ। ਤਾਂ ਮੌਸਮ ਜਿਹੜਾ ਆ ਬਹੁਤ ਖਰਾਬ ਹੋਣ ਵਾਲਾ ਹੈ। ਮੌਸਮ ਵਿਭਾਗ ਦੇ ਵੱਲੋਂ ਬਕਾਇਦਾ Red Alert ਜਾਰੀ ਕਰ ਦਿੱਤਾ ਗਿਆ ਹੈ ਔਰ ਚੱਕਰਵਰਤੀ ਤੂਫਾਨ ਦੀ ਚੇਤਾਵਨੀ ਦੇ ਦਿੱਤੀ ਗਈ ਹੈ ਕਿ ਸੱਤਰ ਤੋਂ ਅੱਸੀ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਤੇਜ਼ ਤੂਫਾਨ ਆਵੇਗਾ, ਤੇਜ਼ ਹਵਾਵਾਂ ਚੱਲਣਗੀਆਂ ਤੇ ਭਾਰੀ ਬਾਰਿਸ਼ ਔਰ ਗੜੇਮਾਰੀ ਵੀ ਦੇਖਣ ਨੂੰ ਮਿਲ ਸਕਦੀ ਹੈ। ਹਾਲਾਂਕਿ ਬੀਤੀ ਰਾਤ ਅਸੀਂ ਜੇਕਰ ਗੱਲ ਕਰੀਏ ਤਾਂ ਪਟਿਆਲੇ ਦੇ ਵਿੱਚ, ਪਠਾਨਕੋਟ ਦੇ ਵਿੱਚ ਕਈ ਜਗ੍ਹਾ ਤੇ ਗੜੇਮਾਰੀ ਦੇਖਣ ਨੂੰ ਮਿਲੀ ਔਰ ਭਾਰੀ ਬਾਰਿਸ਼ ਵੀ ਦੇਖਣ ਨੂੰ ਮਿਲੀ ਹੈ ਔਰ ਤੇਜ਼ ਹਵਾਵਾਂ ਵੀ ਚੱਲੀਆਂ ਨੇ, ਜਿਹਦੇ ਨਾਲ ਬਹੁਤ ਨੁਕਸਾਨ ਹੋਇਆ ਹੈ। ਕਿਸਾਨ ਵੀਰਾਂ ਦੀਆਂ ਫਸਲਾਂ ਲੰਮੇ ਪੈ ਚੁੱਕੀਆਂ ਨੇ, ਰੁੱਖ ਜਿਹੜੇ ਨੇ ਸੜਕਾਂ ਦੇ ਉੱਪਰ ਉਹ ਡਿੱਗ ਚੁੱਕੇ ਨੇ। ਤਾਂ ਇਸ ਕਦਰ, ਕਿਉਂਕਿ ਪਹਿਲਾਂ ਹੀ ਅਸੀਂ ਸੂਚਿਤ ਕੀਤਾ ਸੀ ਕਿ ਮੌਸਮ ਨੂੰ ਲੈ ਕੇ ਅਲਰਟ ਜਾਰੀ ਹੋ ਚੁੱਕਿਆ ਹੈ, ਅਗਲੇ ਚਾਰ ਤੋਂ ਪੰਜ ਦਿਨ ਭਾਰੀ ਮੀਂਹ ਔਰ ਤੇਜ਼ ਤੂਫਾਨ।